ਮਨੁੱਖ ਮਨੁੱਖ ਲਈ ਖਤਰਾ ਪੈਦਾ ਕਰਦਾ ਹੈ, ਮਨੁੱਖ ਮਨੁੱਖ ਲਈ ਖਤਰਾ ਹੋ ਗਿਆ। ਕਿਉਂ? ਇਹਦੇ ਕੋਲ ਤਨ ਮਨੁੱਖ ਦਾ ਹੈ, ਇਹਦੇ ਕੋਲ ਸੁਭਾਅ ਪਸ਼ੂ ਦਾ ਹੈ, ਮਨ ਨਹੀਂ ਹੈ, ਵਿਕਸਿਤ ਮਨ ਨਹੀਂ ਹੈ। ਕੁਝ ਪਸ਼ੂ ਐਸੇ ਨੇ ਜਿਨ੍ਹਾਂ ਕੋਲ ਤਨ ਪਸ਼ੂ ਦਾ ਹੈ, ਲੇਕਿਨ ਅੰਦਰ ਸੋਚਣੀ ਪੈਦਾ ਹੋ ਗਈ ਹੈ। ਔਰ ਇਹਨਾਂ ਦੇ ਚੋਂ ਗਊ, ਹਾਥੀ, ਘੋੜਾ, ਇਹ ਜਾਨਵਰ ਬਹੁਤ ਅੱਗੇ ਨੇ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਜਦ ਦੇਸ਼ ਦੀ ਵੰਡ ਹੋਣ ਲੱਗੀ ਤੇ ਦਾਸ ਪਿੱਛੋਂ ਪਠਾਨਿਸਤਾਨ ਤੋਂ ਆਇਆ ਤੇ ਸਾਡੇ ਘਰ ਇੱਕ ਗਊ ਆਉਂਦੀ ਸੀ, ਭਾਵੇਂ ਉਹਨਾਂ ਦਿਨਾਂ 'ਚ ਮੇਰੀ ਉਮਰ 13 ਸਾਲ ਦੀ ਸੀ। ਤੇ ਦਾਸ ਦੇ ਪਿਤਾ ਨੇ ਉਹ ਗਊ ਇੱਕ ਪਠਾਨ ਦੇ ਹਵਾਲੇ ਕੀਤੀ ਵੀ ਸ਼ਾਇਦ ਅਸੀਂ ਵਾਪਸ ਆਵਾਂਗੇ। ਦੇਸ਼ ਦੀ ਵੰਡ ਤੋਂ ਪਹਿਲੇ ਅਸੀਂ ਨਿਕਲੇ ਸੀ, 2 ਮਹੀਨੇ ਪਹਿਲੇ, ਉਧਰ ਫਸਾਦ ਹੋਣ ਲੱਗ ਪਏ ਸੀ। ਤੇ ਇਹ ਗਊ ਸਾਨੂੰ ਬਹੁਤ ਪਿਆਰੀ ਹੈ, ਇਹ ਛੋਟੀ ਅਸੀਂ ਪਾਲੀ ਸੀ, ਤੇ ਆ ਕੇ ਤੇਰੇ ਕੋਲ ਲੈ ਲਵਾਂਗੇ, ਅਸੀਂ 2-4 ਮਹੀਨੇ ਲਈ ਚੱਲੇ ਹਾਂ। ਅਜੇ ਤੱਕ ਮੈਨੂੰ ਯਾਦ ਹੈ, ਉਸ ਗਊ ਦੀ ਅੱਖਾਂ 'ਚ ਇੰਜ ਹੰਝੂ ਆਏ ਜਿਵੇਂ ਮਨੁੱਖ ਦੀ ਹੰਝੂ ਅੱਖਾਂ 'ਚੋਂ ਆਉਂਦੇ ਨੇ। ਉਹਨੂੰ ਵੀ ਪਤਾ ਚੱਲ ਗਿਆ ਮੈਨੂੰ ਛੋੜ ਕੇ ਜਾ ਰਹੇ। ਔਰ ਇਹਨਾਂ ਨੇ ਰੱਸਾ ਦੂਜੇ ਦੇ ਹਵਾਲੇ ਪਕੜਾ ਦਿੱਤਾ। ਚਲੇ ਗਏ ਜੋ ਰੇਲਵੇ ਸਟੇਸ਼ਨ ਤੇ ਥੋੜੀ ਜਿਹੀ 2 ਫਰਲਾਂਗ ਦੀ ਦੂਰੀ ਤੇ ਰੱਸਾ ਤੁੜਾ ਕੇ ਸਟੇਸ਼ਨ ਤੇ ਪਹੁੰਚੀ। ਫਿਰ ਉਸ ਦੀ ਪਿੱਠ ਤੇ ਹੱਥ ਫੇਰਿਆ, ਉਸ ਦੇ ਮੱਥੇ ਤੇ ਬਾਰ-ਬਾਰ ਹੱਥ ਫੇਰਿਆ, ਉਸ ਨਾਲ ਪਿਆਰ ਕੀਤਾ, ਰੱਸਾ ਥਮਾਇਆ ਉਸ ਪਠਾਨ ਨੂੰ ਵੀ ਤੂੰ ਲੈ ਜਾ। ਪਰ ਉਹ ਧੱਕਿਆਂ ਨਾਲ ਅੱਗੇ ਲੈ ਜਾਂਦਾ ਸੀ, ਦੇਖਦੀ ਪਿੱਛੇ ਸੀ, ਸਾਡੀ ਤਰਫ ਦੇਖਦੀ ਸੀ ਵੀ ਮੈਨੂੰ ਛੋੜ ਕੇ ਜਾ ਰਹੇ। ਔਰ ਇੰਜ ਕਹਿ ਰਹੀ ਸੀ, ਮੈਨੂੰ ਵੀ ਨਾਲ ਲੈ ਜਾਓ, ਇੰਜ ਕਹਿ ਰਹੀ ਸੀ। ਉਹ ਦ੍ਰਿਸ਼ ਅਜੇ ਤੱਕ ਮੈਨੂੰ ਯਾਦ ਔਰ ਭੁੱਲਦਾ ਨਹੀਂ। ਗਊ ਹੈ, ਹਾਥੀ ਹੈ, ਕੁੱਤਾ ਹੈ, ਘੋੜਾ ਹੈ, ਹੰਸ ਹੈ, ਮੋਰ ਹੈ, ਕੁਝ ਐਸੇ ਪੰਛੀ ਨੇ, ਕੁਝ ਐਸੇ ਪਸ਼ੂ ਨੇ ਜੋ ਪਸ਼ੂ ਨਹੀਂ ਨੇ, ਮਨੁੱਖ ਨੇ। ਇਹ ਮਰ ਕੇ ਮਨੁੱਖ ਬਣਨਗੇ। ਇਹ ਆਖਰੀ ਕੜੀ ਹੈ, ਮਨੁੱਖ ਤੇ ਪਸ਼ੂ ਦੀ ਕੜੀ ਹੈ। ਔਰ ਕੁਝ ਮਨੁੱਖ ਐਸੇ ਨੇ, ਤਨ ਮਨੁੱਖ ਦਾ ਹੈ, ਪਸ਼ੂ ਨੇ, ਮਨੁੱਖ ਨਹੀਂ ਨੇ। ਕੁਝ ਪਸ਼ੂ ਐਸੇ ਨੇ, ਤਨ ਪਸ਼ੂ ਦਾ ਹੈ, ਪਰ ਮਨੁੱਖ ਨੇ, ਪਸ਼ੂ ਨਹੀਂ ਨੇ। ਇਸ ਤਰ੍ਹਾਂ ਦੀ ਜੋ ਹੈ ਵਿਚਾਰਧਾਰਾ ਹੈ। ਤੋ ਜੋ ਤਨ ਦੇ ਤਲ ਤੇ ਜੀ ਰਿਹਾ ਹੈ ਪਸ਼ੂ, ਜੋ ਮਨ ਦੇ ਤਲ ਤੇ ਜੀ ਰਿਹਾ ਹੈ ਮਨੁੱਖ, ਔਰ ਜੋ ਆਤਮਾ ਦੇ ਤਲ ਤੇ ਜੀ ਰਿਹਾ ਹੈ ਸੰਤ ਤੇ ਮਹਾਤਮਾ, ਤੇ ਉਸ ਨਾਮ, ਉਸ ਮਹਾਤਮਾ ਪਣੇ ਨੂੰ, ਉਸ ਆਤਮਾ ਦੀ ਝਲਕ ਨੂੰ ਕਿੱਥੋਂ ਪ੍ਰਾਪਤ ਕਰੀਏ? ਸਤਿਗੁਰ ਦੀ ਬਾਣੀ ਕਹਿੰਦੀ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਇਹਦੇ ਚੋਂ ਨੌ ਨਿਧ ਨਾਮ ਕਿਵੇਂ ਪ੍ਰਾਪਤ ਕਰਨਾ ਹੈ, ਇਹ ਹੁਣ ਮੈਂ ਕੱਲ੍ਹ ਆਪ ਜੀ ਦੇ ਸਾਹਮਣੇ ਰੱਖਾਂਗਾ। ਬਹੁਤ ਸਾਰਾ ਸਮਾਂ ਲੈ ਗਿਆ।